ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਨਮਕੀਨ vermicelli saviyan। ਤੇ ਨਮਕੀਨ ਸੇਵੀਆਂ ਬਣਾਉਣ ਦੇ ਲਈ ਆਪਾਂ ਨੇ ਲਈਆਂ ਨੇ vermicelli ਸੇਵੀਆਂ। ਇਹ ਆਮ ਹਰ ਦੁਕਾਨ ਤੋਂ ਹੀ ਮਿਲ ਜਾਂਦੀਆਂ ਨੇ। ਇੱਕ ਕਟੋਰੀ ਆਪਾਂ ਨੇ ਸੇਵੀਆਂ ਲੈ ਲਈਆਂ ਨੇ, ਥੋੜੀ ਜਿਹੀ ਮੂੰਗਫਲੀਦੀਆਂਗਿਰੀਆਂ, ਕੱਚੀਆਂ ਗਿਰੀਆਂ ਨੇ ਮੂੰਗਫਲੀ ਦੀਆਂ। ਤੇ ਆਪਾਂ ਲੈ ਲਿਆ ਟਮਾਟਰ, ਇੱਕ ਟਮਾਟਰ ਬਰੀਕ ਬਰੀਕ ਕੱਟ ਲਿਆ ਉਸਨੂੰ। ਤੇ ਆਪਾਂ ਇੱਕ ਪਿਆਜ਼ ਲੈ ਕੇ ਉਸਨੂੰ ਵੀ ਬਰੀਕ ਬਰੀਕ ਕੱਟ ਲਿਆ। ਤੇ ਥੋੜੀਆਂ ਜਿਹੀਆਂ ਆਪਾਂ ਲੈ ਲਈਆਂ ਫਲੀਆਂ। ਨਾਲ ਹੀ ਆਪਾਂ ਨੇ ਲੈ ਲਿਆ ਇੱਕ ਸ਼ਿਮਲਾਮਿਰਚ ਬਰੀਕ ਬਰੀਕ ਕੱਟ ਲਈਏ, ਬੀਜ ਆਪਾਂ ਨੇ ਇਹਦੇ ਨਿਕਾਲ ਦਿੱਤੇ। ਤੇ ਇੱਕ ਗਾਜਰ ਤੇ ਦੋ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ। ਸਭ ਤੋਂ ਪਹਿਲਾਂ ਆਪਾਂ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਪਾ ਲਿਆ। ਸੇਵੀਆਂ ਆਪਾਂ ਦੇਸੀ ਘਿਓ 'ਚ ਪਾਣੀਆਂ ਨੇ, ਬਹੁਤ ਸਵਾਦ ਲੱਗਦੀਆਂ। ਤੇ ਫਿਰ ਆਪਾਂ ਮੂੰਗਫਲੀ ਦੀਆਂ ਕੱਚੀਆਂ ਗਿਰੀਆਂ ਥੋੜੀਆਂ ਜਿਹੀਆਂ ਲੈ ਕੇ ਇਹਦੇ ਵਿੱਚ ਇੱਕ ਤੋਂ ਡੇਢ ਮਿੰਟ ਲਈ ਰੋਸਟ ਕਰ ਲਾਂਗੇ ਆਪਾਂ ਇਹਨਾਂ ਨੂੰ। ਆਪਾਂ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਹੀ ਰੋਸਟ ਕਰਨਾ, ਹਾਈ ਨਹੀਂ ਕਰਨਾ। ਸਿਰਫ ਇੱਕ ਤੋਂ ਡੇਢ ਮਿੰਟ ਲਈ ਇਹਨੂੰ ਰੋਸਟ ਕਰਾਂਗੇ। ਇੱਕ ਮਿੰਟ ਹੋ ਗਿਆ, ਆਪਾਂ ਇਹਨਾਂ ਨੂੰ ਰੋਸਟ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਨਿਕਾਲ ਦਾਂਗੇ ਪਲੇਟ ਦੇ ਵਿੱਚ। ਗਿਰੀਆਂ ਬਹੁਤ ਸੋਹਣੀਆਂ ਰੋਸਟ ਹੋ ਗਈਆਂ ਨੇ। ਮਿੱਠੀਆਂ ਸੇਵੀਆਂ ਤਾਂ ਆਮ ਹੀ ਸਾਰੇ ਬਣਾਉਂਦੇ ਨੇ, ਨਮਕ ਵਾਲੀਆਂ ਵੀ ਬਣਾਉਂਦੇ ਨੇ, ਪਰ ਬਹੁਤ ਘੱਟ ਹੀ ਲੋਕੀ ਬਣਾਉਂਦੇ ਨੇ ਨਮਕ ਵਾਲੀਆਂ। ਇੱਕ ਵਾਰ ਤੁਸੀਂ ਮੇਰੀ ਦੱਸੀ ਰੈਸਪੀ ਨਾਲ ਬਣਾਇਓ, ਬਹੁਤ ਹੀ ਵਧੀਆ ਲੱਗਣਗੀਆਂ ਤੁਹਾਨੂੰ। ਆਪਾਂ ਉਸੇ ਘਿਓ ਦੇ ਵਿੱਚ ਸੇਵੀਆਂ ਵੀ ਪਾ ਦਿੱਤੀਆਂ ਨੇ ਤੇ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਤੁਸੀਂ ਰੋਸਟ ਕੀਤੀਆਂ ਸੇਵੀਆਂ ਵੀ ਲੈ ਸਕਦੇ ਹੋ। ਜੇ ਤੁਸੀਂ ਰੋਸਟ ਕੀਤੀਆਂ ਸੇਵੀਆਂ ਲਓਗੇ ਨਾ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੋ ਤੋਂ ਤਿੰਨ ਮਿੰਟ ਲਈ ਭੁੰਨ ਲੈਣਾ। ਇਹ ਵਿਦਆਊਟ ਰੋਸਟ ਹੈ ਤੇ ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗੇਗਾ, ਬਹੁਤ ਜ਼ਿਆਦਾ ਨਹੀਂ। ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਚਾਰ ਤੋਂ ਪੰਜ ਮਿੰਟ ਦੇ ਵਿੱਚ ਹੀ ਇਹ ਰੋਸਟ ਹੋ ਜਾਣਗੀਆਂ। ਘਿਓ ਆਪਾਂ ਨੇ ਹੋਰ ਨਹੀਂ ਪਾਣਾ, ਜਿਹਦੇ ਵਿੱਚ ਆਪਾਂ ਮੂੰਗਫਲੀ ਦੀਆਂ ਗਿਰੀਆਂ ਰੋਸਟ ਕੀਤੀਆਂ ਸੀ ਉਸੇ ਘਿਓ ਦੇ ਵਿੱਚ ਹੀ ਆਪਾਂ ਇਹ ਸੇਵੀਆਂ ਰੋਸਟ ਕਰ ਲਾਂਗੇ। ਇਹ ਸੇਵੀਆਂ ਚੰਗੀ ਤਰ੍ਹਾਂ ਰੋਸਟ ਹੋ ਚੁੱਕੀਆਂ ਨੇ, ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਸੇਵੀਆਂ ਆਪਾਂ ਨੇ ਪਲੇਟ 'ਚ ਕੱਢ ਲਈਆਂ ਨੇ, ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਆਪਾਂ ਕੜਾਈ ਦੇ ਵਿੱਚ ਦੋ ਵੱਡੇ ਚਮਚ ਦੇਸੀ ਘਿਓ ਪਾ ਲਿਆ ਤੇ ਨਾਲ ਹੀ ਆਪਾਂ ਪਾ ਦਾਂਗੇ ਅੱਧਾ ਚਮਚ ਰਾਈ। ਤੇ ਰਾਈ ਦੇ ਨਾਲ ਹੀ ਆਪਾਂ ਨੇ ਪਾ ਦੇਣੇ ਆ ਪੰਜ ਛੇ ਕੜੀਪੱਤੇ। ਕੜੀਪੱਤੇ ਪਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਾਲ ਹੀ ਪਾ ਦੇਣਾ ਹੈ ਜੀ ਪਿਆਜ਼।
ਪਿਆਜ਼ ਨੂੰ ਆਪਾਂ ਟਰਾਂਸਪੇਰੈਂਟ ਹੋਣ ਤੱਕ ਭੁੰਨਣਾ ਹੈ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਪਿਆਜ਼। ਸਿਰਫ ਆਪਾਂ ਇਹਨੂੰ ਦੋ ਤੋਂ ਚਾਰ ਮਿੰਟ ਲਈ ਹੀ ਭੁੰਨਾਂਗੇ ਮੀਡੀਅਮ ਟੂ ਲੋ ਫਲੇਮ ਤੇ। ਪਿਆਜ਼ ਨੂੰ ਚਾਰ ਮਿੰਟ ਹੋ ਗਏ ਭੁੰਨਦੇ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਟਮਾਟਰ। ਤੇ ਟਮਾਟਰ ਆਪਾਂ ਲੋ ਫਲੇਮ ਤੇ ਭੁੰਨਾਂਗੇ। ਆਪਾਂ ਨੇ ਟਮਾਟਰ ਨੂੰ ਚੰਗੀ ਤਰ੍ਹਾਂ ਗਲਾਣਾ ਹੈ, ਇਸ ਲਈ ਇਹਨੂੰ ਲੋ ਫਲੇਮ ਤੇ ਹੀ ਆਪਾਂ ਪਕਾਵਾਂਗੇ। ਜਿੰਨੀਆਂ ਮਿੱਠੀਆਂ ਸੇਵੀਆਂ ਸਵਾਦ ਲੱਗਦੀਆਂ ਨੇ, ਉਨੀ ਜ਼ਿਆਦਾ ਨਮਕੀਨ ਸੇਵੀਆਂ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜਿਵੇਂ ਮੈਂ ਦੱਸ ਰਹੀ ਹਾਂ, ਮੈਨੂੰ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗਣਗੀਆਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚੇ। ਤਿੰਨ ਚਾਰ ਮਿੰਟ ਹੋ ਗਏ ਟਮਾਟਰਾਂ ਨੂੰ ਭੁੰਨਦੇ। ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਕੇ ਇਹਨਾਂ ਨੂੰ ਢੱਕ ਦਾਂਗੇ ਤਾਂ ਜੋ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਤੇ ਛੇ ਮਿੰਟ ਹੋ ਗਏ ਨੇ, ਆਪਾਂ ਟਮਾਟਰ ਦੇਖਦੇ ਹਾਂ ਗਲ ਗਏ ਨੇ, ਤੇ ਫਿਰ ਆਪਾਂ ਅੱਗੇ ਦੀ ਤਿਆਰੀ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਟਮਾਟਰ ਗਲਣੇ ਸ਼ੁਰੂ ਹੋ ਗਏ। ਹੁਣ ਆਪਾਂ ਇਹਦੇ ਪਾਣੀ ਨੂੰ ਮੀਡੀਅਮ ਫਲੇਮ ਤੇ ਇਸੇ ਤਰ੍ਹਾਂ ਸੁਕਾਵਾਂਗੇ। ਨੱਬੇ ਪਰਸੈਂਟ ਤੱਕ ਪਾਣੀ ਸੁੱਕ ਗਿਆ। ਹੁਣ ਇਸ ਸਟੇਜ ਤੇ ਆਪਾਂ ਪਾਵਾਂਗੇ ਗਾਜਰ, ਹਰੀਆਂ ਮਿਰਚਾਂ, ਸ਼ਿਮਲਾ ਮਿਰਚ। ਤੇ ਨਾਲ ਹੀ ਆਪਾਂ ਨੇ ਪਾ ਦੇਣੀ ਹੈ ਇਹਦੇ ਫਲੀਆਂ। ਤੇ ਇਹਨਾਂ ਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਬਹੁਤ ਜ਼ਿਆਦਾ ਨਹੀਂ ਭੁੰਨਣਾ ਆਪਾਂ ਨੇ, ਸਿਰਫ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲਈ ਹੀ ਭੁੰਨਣਾ ਹੈ। ਦੋ ਤੋਂ ਤਿੰਨ ਮਿੰਟ ਹੋ ਗਏ ਇਹਨਾਂ ਨੂੰ ਭੁੰਨਦੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ ਤੇ ਅੱਧਾ ਚਮਚ ਨਮਕ ਦਾ। ਆਪਾਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਪਾਈ ਹੋਈ ਹੈ, ਨਾ ਹੀ ਆਪਾਂ ਰੰਗਤ ਵਾਸਤੇ ਦੇਗੀ ਮਿਰਚ ਪਾਣੀ ਹੈ ਇਹਦੇ ਵਿੱਚ, ਕਿਉਂਕਿ ਆਪਾਂ ਹਲਦੀ ਪਾ ਲਈਏ ਤੇ ਨਾਲ ਹੀ ਕਿਉਂਕਿ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਕਿਚਨ ਕਿੰਗ ਮਸਾਲਾ, ਇਸ ਲਈ ਆਪਾਂ ਰੰਗਤ ਵਾਲੀ ਕੋਈ ਚੀਜ਼ ਨਹੀਂ ਪਾਣੀ, ਨਾ ਦੇਗੀ ਮਿਰਚ ਪਾਣੀ ਹੈ, ਨਾ ਕੋਈ ਫੂਡ ਕਲਰ ਪਾਣਾ ਹੈ ਤੇ ਨਾ ਹੀ ਆਪਾਂ ਨੇ ਲਾਲ ਮਿਰਚ ਪਾਣੀ ਹੈ ਇਹਦੇ ਵਿੱਚ। ਜਾਂ ਤਾਂ ਤੁਸੀਂ ਕਿਚਨ ਕਿੰਗ ਮਸਾਲਾ ਪਾ ਲਓ ਜਾਂ ਫਿਰ ਇਹਦੇ ਵਿੱਚ ਤੁਸੀਂ ਮੈਗੀ ਮਸਾਲਾ ਪਾ ਲਓ, ਇੱਕ ਪਾਊਚ ਪਾ ਲਓ ਇਹਦਾ।
ਤੇ ਇਹਨੂੰ ਆਪਾਂ ਇੱਕ ਤੋਂ ਦੋ ਮਿੰਟ ਲਈ ਭੁੰਨਾਂਗੇ। ਹੋਰ ਜ਼ਿਆਦਾ ਮਸਾਲੇ ਨਹੀਂ ਪੈਂਦੇ ਇਹਦੇ ਵਿੱਚ, ਬੇਸਿਕ ਮਸਾਲੇ ਹੀ ਇਹ ਸਾਰੇ। ਤੇ ਸੇਵੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ ਇਹ। ਆਪਾਂ ਲੋ ਫਲੇਮ ਤੇ ਇਹਨੂੰ ਭੁੰਨਾਂਗੇ ਥੋੜੀ ਦੇਰ, ਇੱਕ ਤੋਂ ਦੋ ਮਿੰਟ ਹੀ ਬਸ ਇਹਨਾਂ ਨੂੰ ਭੁੰਨਣਾ ਆਪਾਂ ਨੇ। ਇਹ ਦੋ ਮਿੰਟ ਹੋ ਗਏ ਇਹਨਾਂ ਨੂੰ ਭੁੰਨਦੇ। ਆਪਾਂ ਜਿੰਨੀਆਂ ਸੇਵੀਆਂ ਲਈਆਂ ਸੀ ਉਸ ਤੋਂ ਡਬਲ ਆਪਾਂ ਨੇ ਪਾਣੀ ਪਾ ਦੇਣਾ। ਆਪਾਂ ਇੱਕ ਕੋਲੀ ਸੇਵੀਆਂ ਲਈਆਂ ਸੀ ਤੇ ਆਪਾਂ ਦੋ ਕੋਲੀਆਂ ਪਾਣੀ ਦੀਆਂ ਪਾ ਦਾਂਗੇ ਇਹਦੇ ਵਿੱਚ। ਤੇ ਇਹਨੂੰ ਇੱਕ ਉਬਾਲਾ ਆਉਣ ਦੇਵਾਂਗੇ। ਤੇ ਉਬਾਲਾ ਆਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੇਵੀਆਂ। ਤੇ ਆਪਾਂ ਇਹਨਾਂ ਨੂੰ ਲੋ ਟੂ ਮੀਡੀਅਮ ਫਲੇਮ ਤੇ ਢੱਕ ਕੇ ਪਕਾਵਾਂਗੇ। ਆਪਾਂ ਨੇ ਇਹਨਾਂ ਨੂੰ ਹਾਈ ਫਲੇਮ ਤੇ ਨਹੀਂ ਪਕਾਣਾ, ਨਹੀਂ ਤਾਂ ਇਹ ਅੰਦਰੋਂ ਕੱਚੀਆਂ ਰਹਿ ਜਾਂਦੀਆਂ ਨੇ, ਇਹ ਚੰਗੀ ਤਰ੍ਹਾਂ ਪੱਕਦੀਆਂ ਨਹੀਂ ਫਿਰ। ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ ਤੇ ਲੋ ਟੂ ਮੀਡੀਅਮ ਫਲੇਮ 'ਚ ਹੀ ਪਕਾਣਾ ਆਪਾਂ ਨੇ ਇਹਨੂੰ। ਇਹ ਪੰਜ ਮਿੰਟ ਹੋ ਗਏ ਨੇ, ਆਪਾਂ ਇਹਨਾਂ ਨੂੰ ਖੋਲ ਕੇ ਚੈੱਕ ਕਰਦੇ ਹਾਂ। ਦੇਖੋ, ਸੇਵੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਪਾਣੀ ਸੁੱਕਣਾ ਸ਼ੁਰੂ ਹੋ ਗਿਆ ਇਹਨਾਂ ਦਾ। ਹੁਣ ਆਪਾਂ ਇਹਨਾਂ ਨੂੰ ਫਿਰ ਤੋਂ ਢੱਕ ਦਾਂਗੇ। ਇਹ ਪੰਜ ਮਿੰਟ ਹੋਰ ਹੋ ਗਏ ਨੇ, ਆਪਾਂ ਇਹਨਾਂ ਨੂੰ ਫਿਰ ਤੋਂ ਖੋਲ ਕੇ ਚੈੱਕ ਕਰਦੇ ਹਾਂ। ਪਾਣੀ ਸੁੱਕ ਚੁੱਕਾ ਹੈ, ਸਿਰਫ ਥੋੜਾ ਜਿਹਾ ਪਾਣੀ ਇਹਦੇ 'ਚ ਬਾਕੀ ਹੈ। ਪਾਣੀ ਬਿਲਕੁਲ ਸੁੱਕ ਚੁੱਕਾ ਹੈ। ਦੇਖੋ, ਜਿਵੇਂ ਚਾਵਲਾਂ ਵਿੱਚ ਇੰਨਾ ਕੁ ਪਾਣੀ ਹੁੰਦਾ ਨਾ, ਤੇ ਆਪਾਂ ਬੰਦ ਕਰ ਦਿੰਨੇ ਆ, ਫਿਰ ਉਹਨੂੰ ਢੱਕ ਦਿੰਨੇ ਆ ਵੀ ਤਾਂ ਜੋ ਦਸ ਮਿੰਟ ਉਹ ਸਟੀਮ ਵਿੱਚ ਪੱਕ ਜਾਣ। ਬਸ ਉਸੇ ਤਰ੍ਹਾਂ ਆਪਾਂ ਨੇ ਇੰਨਾ ਕੁ ਪਾਣੀ ਰਹਿਣ ਦੇਣਾ ਤੇ ਇਹਨੂੰ ਹੁਣ ਆਪਾਂ ਢੱਕ ਦਾਂਗੇ ਦਸ ਮਿੰਟ ਵਾਸਤੇ। ਉਸ ਤੋਂ ਪਹਿਲਾਂ ਆਪਾਂ ਇਹਨੂੰ ਖੋਲਣਾ ਨਹੀਂ ਜੀ। ਤੇ ਬਹੁਤ ਵਧੀਆ ਆਪਣੀਆਂ ਸੇਵੀਆਂ ਬਣ ਕੇ ਫਿਰ ਤਿਆਰ ਹੋ ਜਾਣੀਆਂ ਨੇ। ਆਪਾਂ ਹੁਣ ਇਹਨੂੰ ਬੰਦ ਕਰਤਾ ਹੈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ। ਤੇ ਅੱਠ ਮਿੰਟ ਹੋ ਗਏ ਨੇ, ਆਪਾਂ ਇਹਨਾਂ ਨੂੰ ਹੁਣ ਖੋਲ ਕੇ ਚੈੱਕ ਕਰਦੇ ਹਾਂ। ਦੇਖੋ ਜੀ, ਬਹੁਤ ਵਧੀਆ ਸਾਡੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੂੰਗਫਲੀਦੀਆਂਗਿਰੀਆਂ ਜਿਹੜੀਆਂ ਰੋਸਟ ਕੀਤੀਆਂ ਹੋਈਆਂ ਸੀ, ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਹਰਾ ਧਨੀਆ। ਬਹੁਤ ਵਧੀਆ ਸੇਵੀਆਂ ਤੇ ਬੜੇ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਗਈਆਂ ਨੇ। ਤੁਸੀਂ ਵੀ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਣਾ ਕਿ ਕਿਵੇਂ ਦੀਆਂ ਬਣੀਆਂ ਤੁਹਾਡੇ ਕੋਲੋਂ। ਇੱਕ ਬਾਉਲ ਦੇ ਵਿੱਚ ਇਹਨਾਂ ਨੂੰ ਕੱਢ ਲਾਂਗੇ। ਤੇ ਦੇਖੋ, ਬਹੁਤ ਵਧੀਆ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੇ ਬੱਚਿਆਂ ਨੂੰ ਇਹ ਜ਼ਰੂਰ ਦਿਓ, ਕਿਉਂਕਿ ਬੱਚੇ ਨਾ ਕਈ ਸਬਜ਼ੀਆਂ ਖਾਣ ਤੋਂ ਬਹੁਤ ਨਖਰੇ ਕਰਦੇ ਆ, ਤੇ ਆਪਾਂ ਇਹਦੇ ਵਿੱਚ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹਾਂ। ਤੇ ਇਸ ਤਰ੍ਹਾਂ ਬਣਾ ਕੇ ਦਵਾਂਗੇ ਤੇ ਬੱਚੇ ਬੜੀ ਖੁਸ਼ੀ-ਖੁਸ਼ੀ ਖਾਣਗੇ। ਠੀਕ ਹੈ ਜੀ, ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।